ਸਾਡੀ ਸੁਸਾਇਟੀ ਦਾ ਇੱਕ ਪਰਮ ਸਿੱਧ ਅਧਿਕਾਰ ਹੈ ਕਿ ਅਸੀਂ ਕਿਸੇ ਦਾ ਵੀ ਮਜ਼ਾਕ ਉਡਾਉਣਾ। ਇੱਕ ਗੱਲ ਇਹ ਆ ਵੀ ਥੱਪੜ ਮਾਰਨਾ ਜਾਂ ਸਮਾਈਲ ਲੈ ਕੇ ਆਉਣੀ ਹੈ ਚਿਹਰੇ 'ਤੇ। ਮੇਰਾ ਕੋਈ ਦੋਸ਼ ਹੈ ਛੋਟੇ ਕੱਦ 'ਚ? ਜਿਹੜੀ ਚੀਜ਼ ਦਾ ਪ੍ਰਾਊਡ ਕਰਨਾ ਉਹਦਾ ਕਰੋ ਨਾ। ਜਿਹੜੀ ਅਸੀਂ ਕੀਤੀ ਹੋਈ ਨਹੀਂ, ਜਿਹਦੇ ਸਾਡਾ ਕੋਈ ਹੱਥ ਹੀ ਨਹੀਂ, ਉਹਦਾ ਕਾਹਦਾ ਪ੍ਰਾਊਡ? ਚੁੱਪ ਹੋ ਜਾਂਦੀ ਹੈ, ਖੁੰਝੇ ਲੱਗ ਜਾਂਦੀ ਹੈ, ਸੁੰਨ ਹੋ ਜਾਂਦੇ ਨੇ, ਕੋਈ ਲੜਾਕਾ ਬਣ ਜਾਂਦਾ, ਕੋਈ ਬਦਮਾਸ਼ ਬਣ ਜਾਂਦਾ, ਕੋਈ ਪੜ੍ਹਾਈ ਛੱਡ ਜਾਂਦਾ, ਕੋਈ ਬਹੁਤ ਜ਼ਿਆਦਾ ਖੁੰਦਕ 'ਚ ਪੜ੍ਹ।
ਹਾਂ
ਅਸੀਂ ਕਿਰਾਏ 'ਤੇ ਰਹਿੰਦਾ ਸੀ ਮੇਰਾ ਫਾਦਰ, ਅੱਜ ਮੇਰੇ ਕੋਲੇ 2 ਘਰ ਨੇ, ਇੰਨੀ ਮੇਰੇ ਕੋਲ ਜ਼ਮੀਨ ਹੈ।
ਹਾਂ। ਭਾਈ ਬਹੁਤ ਕੰਪਲੈਕਸ ਕਰਦੇ ਆ, ਰੰਗ ਕਾਲਾ ਹੈ, ਜਿਵੇਂ ਤੁਸੀਂ ਛੋਟੇ ਕੱਦ ਵਾਲਾ ਕਿਹਾ।
ਸਾਡੀ ਨਹੀਂ ਕੰਪਲੈਕਸ ਪਾਇਆ ਜਾਂਦਾ।
ਹਾਂਜੀ।
ਸਾਡੀ ਸੁਸਾਇਟੀ ਦਾ ਇੱਕ ਪਰਮ ਸਿੱਧ ਅਧਿਕਾਰ ਹੈ ਕਿ ਅਸੀਂ ਕਿਸੇ ਦਾ ਵੀ ਮਜ਼ਾਕ ਉਡਾਉਣਾ।
ਹੂੰ ਹੂੰ
ਜੇ ਕੋਈ ਗੋਰਾ ਹੈ ਤਾਂ ਗੋਰੇ ਦਾ, ਜੇ ਕੋਈ ਕਾਲਾ ਹੈ ਤਾਂ ਕਾਲੇ ਦਾ, ਜੇ ਕੋਈ ਪਤਲਾ ਹੈ ਤਾਂ ਪਤਲੇ ਦਾ, ਜੇ ਕੋਈ ਮੋਟਾ ਹੈ ਤਾਂ ਮੋਟੇ ਦਾ, ਜੇ ਕੋਈ ਲੰਬਾ ਹੈ ਲੰਬੇ ਦਾ।
ਹੂੰ। ਜਿੱਦਾਂ ਦਾ ਵੀ ਹੈ।
ਮਤਲਬ ਬਖਸ਼ਣਾ ਅਸੀਂ ਕਿਸੇ ਨੂੰ ਨਹੀਂ।
ਕਿਸੇ ਨੂੰ ਨਹੀਂ।
ਅਤੇ ਇਸ ਦੇ ਵਿੱਚ ਬਹੁਤ ਯੂਥ ਚੁੱਪ ਹੋ ਜਾਂਦੀ ਹੈ, ਖੁੰਝੇ ਲੱਗ ਜਾਂਦੀ ਹੈ, ਸੁੰਨ ਹੋ ਜਾਂਦੇ ਨੇ, ਕੋਈ ਲੜਾਕਾ ਬਣ ਜਾਂਦਾ, ਕੋਈ ਬਦਮਾਸ਼ ਬਣ ਜਾਂਦਾ, ਕੋਈ ਪੜ੍ਹਾਈ ਛੱਡ ਜਾਂਦਾ, ਕੋਈ ਬਹੁਤ ਜ਼ਿਆਦਾ ਖੁੰਦਕ 'ਚ ਪੜ੍ਹਨ ਲੱਗ ਜਾਂਦਾ, ਕੋਈ ਸੁਸਾਇਟੀ ਤੋਂ ਟੁੱਟ ਜਾਂਦਾ ਵੀ ਇਹ ਤਾਂ ਕੰਮ ਦੀ ਨਹੀਂ, ਸਾਰੇ ਇਹੋ ਜਿਹੇ ਨੇ।
ਹਾਂ, ਕਾਲਜ ਹੀ ਬੰਦ ਛੱਡ ਜਾਂਦੇ ਆ ਕਈ। ਜੀ।
ਕੁਛ ਇਹੋ ਜਿਹੇ ਹੁੰਦੇ ਨੇ ਜਿਹੜੇ ਪਹਿਲਾਂ ਐਂ ਜਿਹੇ ਸੋਚਦੇ ਆ, ਫਿਰ ਬਾਅਦ 'ਚ ਉਹਨਾਂ ਦੇ ਅੰਦਰ ਜਾ ਕੇ ਕੋਈ ਬੱਤੀ ਜਗਦੀ ਹੈ BA 1 'ਚ ਜਾ ਕੇ ਕਿਤਾਬਾਂ ਨਾਲ ਵਾਹ ਪੈਂਦਾ, ਫਿਰ ਉਹ ਰਾਣਾ ਬਣ ਜਾਂਦਾ ਕੋਈ।
ਹੂੰ ਹੂੰ।
ਗੱਲ ਕ੍ਰੀਏਟੀਵਿਟੀ ਪਾਸੇ ਲੈ ਕੇ ਜਾਣਾ। ਇੱਕ ਗੱਲ ਇਹ ਆ ਵੀ ਥੱਪੜ ਮਾਰਨਾ ਜਾਂ ਸਮਾਈਲ ਲੈ ਕੇ ਆਉਣੀ ਹੈ ਚਿਹਰੇ 'ਤੇ।
ਤੁਸੀਂ ਇਹ ਚੋਂ ਨਿਕਲ ਗਏ, ਤੁਹਾਨੂੰ ਲੱਗਦਾ ਵੀ ਹਾਂ ਠੀਕ ਹੈ, ਕਹੀ ਜਾਣ ਦਿਓ।
ਹਾਂ ਵਧੀਆ, ਹਾਂ ਨਹੀਂ ਅਸਰ ਹੀ ਨਹੀਂ ਕੋਈ।
ਹਾਂਜੀ, ਪਰਵਾਹ ਨਹੀਂ।
ਮੇਰਾ ਕੋਈ ਦੋਸ਼ ਹੈ ਛੋਟੇ ਕੱਦ 'ਚ?
ਨਹੀਂ। ਹਾਂ।
ਹੈ ਨਾ?
ਹਾਂਜੀ, ਸਹੀ ਗੱਲ ਹੈ।
ਮੇਰੀ ਕੋਈ ਪ੍ਰਾਪਤੀ ਹੈ?
ਮੈਂ ਮੰਗ ਕੇ ਲਿਆ।
ਹਾਂ ਨਾ, ਮੇਰੀ ਕੋਈ ਪ੍ਰਾਪਤੀ ਹੈ?
ਹਾਂ।
ਮੈਂ ਕੋਈ ਮੰਗ ਕੇ ਲਿਆ?
ਨਹੀਂ, ਹਾਂ।
ਮਾਸਟਰ ਜੀ ਦੇ ਵਿੱਚ ਡਾਇਲੋਗ ਆਉਂਦਾ, ਕਹਿੰਦਾ ਕਿਹੜੀ ਗੱਲ ਦਾ ਪ੍ਰਾਊਡ ਕਰਦਾ ਤੂੰ ਆਪਣੇ 6 ਫੁੱਟ ਕੱਦ ਦਾ, ਗੋਰੇ ਰੰਗ ਦਾ, ਤੇਰੇ ਮਾਂ ਬਾਪ ਇਹ, ਤੇਰਾ ਗੋਤ ਇਹ, ਤੇਰਾ ਪਿੰਡ ਇਹ।
ਹਾਂ। ਹਾਂਜੀ। ਹਾਂ ਹਾਂ
ਕਹਿੰਦਾ ਹਾਂ ਹਾਂ ਹਾਂ। ਮੈਂ ਕਿਹਾ ਤੇਰੀ ਕੀ ਪ੍ਰਾਪਤੀ ਹੈ ਇਹ 'ਚ?
ਹਾਂ।
ਉਹ ਨਾਲ ਦੇ ਐਕਟਰ ਨੂੰ ਮੈਂ ਸਵਾਲ ਕਰਦਾ ਮਾਸਟਰ, ਤੇਰੀ ਕੀ ਪ੍ਰਾਪਤੀ ਹੈ ਇਹਦੇ ਵਿੱਚ?
ਹਾਂਜੀ ਹਾਂਜੀ।
ਤੂੰ ਲਿਖ ਕੇ ਦਿੱਤਾ ਸੀਗਾ ਕਿ ਮੈਂ ਇਸ ਪਿੰਡ 'ਚ ਇੱਥੇ ਇੰਨੇ ਵਜੇ ਇਹਨਾਂ ਦੇ ਘਰੇ ਜੰਮਣਾ। ਜੇ ਤਾਂ ਤੂੰ ਆਏ ਹੋਇਆ ਫਿਰ ਤਾਂ ਪ੍ਰਾਊਡ ਫੀਲ ਕਰ।
ਹੂੰ। ਹਾਂ।
ਪ੍ਰਾਊਡ ਫੀਲ ਕਰੇ ਉਹ ਬੰਦਾ ਜਿਹਨੇ ਕਿਹਾ ਮੈਂ ਗਰੀਬੀ 'ਚ ਉੱਠ ਕੇ ਪੜ੍ਹਿਆ, ਜਿਹਨੇ ਆਪਣੀ ਮਿਹਨਤ ਨਾਲ ਕੁਛ ਕਮਾਇਆ, ਜਿਹਨੇ ਆਪਣੀ ਲਗਨ ਨਾਲ ਕੁਛ ਕਮਾਇਆ, ਹੈ ਨਾ।
ਹੂੰ ਹੂੰ।
ਮੈਂ ਰਿਗਰੈਟ ਉਸ ਚੀਜ਼ ਦਾ ਫੀਲ ਕਰ ਸਕਦਾ ਜਿਹਦੇ ਵਿੱਚ ਮੇਰਾ ਦੋਸ਼ ਸੀ, ਕਿ ਮੈਂ ਗੁੱਸਾ ਕਰਦਾ ਸੀ, ਕਿ ਮੈਂ ਉਹਦੇ ਨਾਲ ਬੇਈਮਾਨੀ ਕੀਤੀ, ਕਿ ਮੈਂ ਉਹਨੂੰ ਗਾਲ ਕੱਢੀ, ਮੈਂ ਉਹਦੇ ਥੱਪੜ ਮਾਰਿਆ, ਮੈਂ ਨਕਲ ਮਾਰੀ, ਮੈਂ ਚੋਰੀ ਕੀਤੀ, ਉਹਦਾ ਰਿਗਰੈਟ ਹੋਵੇ ਮੈਨੂੰ।
ਯੋਗਦਾਨ। ਹੂੰ। ਉਹ ਮੈਂ ਕੀਤਾ।
ਪ੍ਰਾਊਡ ਮੈਨੂੰ ਹੋਵੇ ਕਿ ਮੈਂ ਯਾਰ ਬੜਾ ਅੰਦਰ ਵੜਿਆ ਹੋਇਆ ਬੰਦਾ ਸੀ, ਹੁਣ ਮੈਂ ਸਾਰਿਆਂ ਨਾਲ ਗੱਲਾਂ ਕਰਦਾ, ਮੈਂ ਕਿਤਾਬਾਂ ਪੜ੍ਹੀਆਂ ਨੇ, ਮੈਨੂੰ ਪ੍ਰਾਊਡ ਫੀਲ ਹੋਣਾ ਚਾਹੀਦਾ। ਮੈਨੂੰ ਫੀਲ ਹੋਣਾ ਚਾਹੀਦਾ ਕਿ ਮੈਂ ਥੀਏਟਰ ਦੀ ਸਿੱਖਿਆ ਲਈ ਸੀ, ਮੈਂ ਆਪਣਾ ਨਾਂ ਸਿਨੇਮੇ 'ਚ ਕਮਾਇਆ, ਮੈਂ ਦੁਬਾਰੇ ਫੇਰ ਥੀਏਟਰ ਵੱਲ ਜਾ ਰਿਹਾ।
ਹੂੰ।
ਜਿਹੜੀ ਚੀਜ਼ ਦਾ ਪ੍ਰਾਊਡ ਕਰਨਾ ਉਹਦਾ ਕਰੋ ਨਾ।
ਉਹ ਕਰਦੇ ਨਹੀਂ।
ਜਿਹੜੀ ਅਸੀਂ ਕੀਤੀ ਹੋਈ ਨਹੀਂ, ਜਿਹਦੇ ਸਾਡਾ ਕੋਈ ਹੱਥ ਹੀ ਨਹੀਂ, ਉਹਦਾ ਕਾਹਦਾ ਪ੍ਰਾਊਡ, ਹੈ ਨਾ?
ਇੱਕ ਭਾਈ। ਹਾਂ ਹਾਂ
70 ਕਿੱਲੇ ਜ਼ਮੀਨ ਹੈ ਮੇਰੀ, ਉਹ ਤੇਰੇ ਪਿਓ ਦੀ ਹੈ, ਪਿਓ ਦੀ ਵੀ ਨਹੀਂ ਦਾਦੇ ਤੋਂ ਮਿਲੀ ਹੈ, ਅੱਗੇ ਦੀ ਅੱਗੇ ਮਿਲੀ ਹੈ।
ਹਾਂ।
ਤੂੰ ਇਸ ਗੱਲ ਦਾ ਕਰ ਕਿ ਭਾਈ ਸਾਡੇ ਕੋਲੇ ਕੁਛ ਵੀ ਨਹੀਂ ਸੀ,
ਮੈਂ ਆਹ ਬਣਾਇਆ।
ਅਸੀਂ ਕਿਰਾਏ 'ਤੇ ਰਹਿੰਦਾ ਸੀ ਮੇਰਾ ਫਾਦਰ, ਅੱਜ ਮੇਰੇ ਕੋਲੇ 2 ਘਰ ਨੇ, ਇੰਨੀ ਮੇਰੇ ਕੋਲ ਜ਼ਮੀਨ ਹੈ।
ਹਾਂ।
ਫਿਰ ਪ੍ਰਾਊਡ ਫੀਲ ਕਰ ਕਿ ਮੈਂ ਆਪਣੀ ਮਿਹਨਤ ਦਾ ਬਣਾਇਆ ਮੈਂ।
ਮੈਂ ਇਹ 'ਚ ਯੋਗਦਾਨ ਪਾਇਆ। ਹਾਂ।